ਆਈਏ ਖੁਦਾਵੰਦ ਖੁਦਾ ਦਾ ਮੁਕੱਦਸ ਵਚਨ ਸੁਣਾਂਗੇ। ਤੋ ਖੁਦਾ ਦੇ ਕਲਾਮ 'ਚ ਲਿਖਿਆ ਕਿ ਧੰਨ ਤੇ ਮੁਬਾਰਕ ਉਹ ਲੋਕ ਹੁੰਦੇ ਨੇ ਜਿਹੜੇ ਖੁਦਾ ਦਾ ਮੁਕੱਦਸ ਵਚਨ ਸੁਣਦੇ ਨੇ। ਕਿਆ ਉਹ ਮੁਬਾਰਕ ਲੋਕ ਨੇ। ਇਸ ਵਾਸਤੇ ਆਈਏ ਖੁਦਾ ਦੇ ਵਚਨਾਂ ਨੂੰ ਜਦੋਂ ਸੁਣਦੇ ਹਾਂ ਤਾਂ ਪ੍ਰਭੂ ਜੀ ਦੇ ਕਲਾਮ ਦੇ ਵਿੱਚ ਇਸ ਤਰ੍ਹਾਂ ਕਰਕੇ ਲਿਖਿਆ ਆ ਕਿ ਇਨਸਾਨ ਜੋ ਆਪਣੇ ਗੁਨਾਹਾਂ ਔਰ ਆਪਣੇ ਪਾਪ ਦੇ ਕਰਕੇ ਜੋ ਆਪਣੀਆਂ ਹਰੇਕ ਖੁਸ਼ੀਆਂ, ਆਪਣੇ ਆਨੰਦ ਉਹ ਆਪਣੇ ਤੋਂ ਦੂਰ ਕਰਦਾ ਆ, ਜੋ ਪਾਪ ਦੀ ਵਜ੍ਹਾ ਦੇ ਨਾਲ ਸਭ ਕੁਝ ਬਰਕਤਾਂ ਔਰ ਚੰਗੀਆਂ ਚੀਜ਼ਾਂ, ਤੰਦਰੁਸਤੀ ਔਰ ਬਹੁਤ ਖੁਸ਼ੀਆਂ ਤੇ ਆਨੰਦ ਇਨਸਾਨ ਦੇ ਕੋਲੋਂ ਦੂਰ ਜਾਂਦਾ ਹੈ। ਆਈਏ ਜਦੋਂ ਖੁਦਾ ਦਾ ਕਲਾਮ ਯਿਰਮੀਆ ਦੀ ਪੋਥੀ ਔਰ ਉਹਦੇ ਪੰਜ ਅਧਿਆਇ ਔਰ ਉਹਦੇ ਪੰਜੀ ਵਚਨ ਨੂੰ ਦੇਖਦੇ ਹਾਂ ਤਾਂ ਇੱਥੇ ਖੁਦਾ ਦਾ ਕਲਾਮ ਇਸ ਤਰ੍ਹਾਂ ਕਰਕੇ ਲਿਖਦਾ ਆ ਕਿ ਤੁਹਾਡੀਆਂ ਬੁਰਾਈਆਂ ਨੇ ਬੁਰਾਈਆਂ ਨੇ ਇਹ ਚੀਜ਼ਾਂ ਤੁਹਾਥੋਂ ਦੂਰ ਕਰ ਦਿੱਤੀਆਂ ਅਤੇ ਤੁਹਾਡੇ ਪਾਪਾਂ ਨੇ ਚੰਗੀਆਂ ਚੀਜ਼ਾਂ ਤੁਹਾਥੋਂ ਦੂਰ ਤੁਹਾਥੋਂ ਢੱਕ ਲਈਆਂ ਹਨ। ਇਸ ਕਰਕੇ ਅਜ਼ੀਜ਼, ਜਦੋਂ ਅਸੀਂ ਖੁਦਾ ਦੇ ਪਵਿੱਤਰ ਵਚਨਾਂ ਨੂੰ ਹੁਣ ਸੁਣ ਰਹੇ ਹਾਂ ਤਾਂ ਪਰਮੇਸ਼ਵਰ ਦਾ ਕਲਾਮ ਕਹਿੰਦਾ ਹੈ ਕਿ ਇਨਸਾਨ ਦੇ ਜੋ ਪਾਪ ਤੇ ਬੁਰਾਈਆਂ, ਇਹ ਇਹਦੀਆਂ ਹਰੇਕ ਖੁਸ਼ੀ, ਆਨੰਦ ਔਰ ਜਿੰਨੀਆਂ ਵੀ ਖੁਸ਼ੀਆਂ ਤੇ ਚੰਗੀਆਂ ਚੀਜ਼ਾਂ ਹੁੰਦੀਆਂ ਉਹ ਇਨਸਾਨ ਦੇ ਕੋਲੋਂ ਦੂਰ ਕਰ ਦਿੰਦੀਆਂ ਨੇ। ਇਸ ਵਾਸਤੇ ਪ੍ਰਭੂ ਜੀ ਦਾ ਪਾਕ ਕਲਾਮ ਜਦੋਂ ਇੱਕ ਸੌ ਸੱਤ ਨੰਬਰ ਜ਼ਬੂਰ ਪੜ੍ਹਦੇ ਜੋ ਤੇ ਉਹਦੀ ਉਨਤਾਲੀ ਆਇਤ ਦੇ ਵਿੱਚ ਇਸ ਤਰ੍ਹਾਂ ਲਿਖਿਆ ਆ ਕਿ ਉਹਨਾਂ ਦੀ ਬਦੀ ਔਰ ਉਹਨਾਂ ਦੇ ਪਾਪ ਦੇ ਕਰਕੇ ਜਿਹੜੀ ਉਹਨਾਂ ਨੂੰ ਬਰਕਤ ਮਿਲੀ ਹੁੰਦੀ ਹੈ, ਖੁਦਾ ਨੇ ਉਸ ਜਗ੍ਹਾ ਦੇ ਉੱਤੇ ਵਸਾਇਆ ਹੁੰਦਾ ਹੈ, ਆਰਾਮ ਦਿੱਤਾ ਹੁੰਦਾ ਆ, ਔਰ ਉਹਨਾਂ ਦੀਆਂ ਬਦੀਆਂ ਕਰਕੇ, ਉਹਨਾਂ ਦੇ ਪਾਪ ਦੇ ਕਰਕੇ ਉਹਨਾਂ ਨੂੰ ਘਾਟਾ ਪੈਂਦਾ ਹੈ।
ਇਸ ਵਾਸਤੇ ਇਨਸਾਨ ਦੇ ਜਿਹੜੇ ਪਾਪ ਆ, ਜਿਹੜੇ ਗੁਨਾਹ ਆ, ਉਹਦੇ ਕਰਕੇ ਇਹਨੂੰ ਘਾਟਾ ਪੈਂਦਾ, ਇਹਦੇ ਕਰਕੇ ਇਹਦੀ ਬਰਕਤ ਰੁਕ ਜਾਂਦੀ, ਡੱਕ ਡੱਕੀ ਜਾਂਦੀ ਔਰ ਬਰਕਤ ਨਹੀਂ ਮਿਲਦੀ। ਸਿਰਫ ਜਦੋਂ ਇਨਸਾਨ ਬਦੀ ਕਰਦਾ, ਪਾਪ ਕਰਦਾ। ਇਸੇ ਕਰਕੇ ਦਾਊਦ ਨੇ ਜ਼ਬੂਰ ਦੇ ਇੱਕ ਸੌ ਸੱਤ ਦੀ ਉਨਤਾਲੀ ਵਿੱਚ ਲਿਖਿਆ ਕਿ ਇਨਸਾਨ ਜਦੋਂ ਪਾਪ ਕਰਦਾ, ਇਹਦੇ ਤੋਂ ਸਾਰੀਆਂ ਚੰਗੀਆਂ ਚੀਜ਼ਾਂ ਦੂਰ ਜਾਂਦੀਆਂ ਨੇ ਔਰ ਪਰਮੇਸ਼ਵਰ ਵੀ ਉਹਦੇ ਤੋਂ ਦੂਰ ਚਲੇ ਜਾਂਦਾ ਹੈ। ਔਰ ਜੋ ਪਾਪ ਤੇ ਗੁਨਾਹ ਜੀਵਨ ਦੇ ਵਿੱਚ ਆਉਂਦੇ ਨੇ, ਇਸੇ ਕਰਕੇ ਯਸਾਇਆ ਉਨਾਹਠ ਔਰ ਉਹਦੇ ਪਹਿਲੇ ਵਚਨ ਦੇ ਵਿੱਚ ਲਿਖਿਆ ਆ ਕਿ ਯਹੋਵਾ ਦਾ ਹੱਥ ਸੋਟਾ ਨਹੀਂ ਕਿ ਉਹ ਨਾ ਬਚਾਵੇ ਅਤੇ ਉਸ ਦੇ ਕੰਨ ਭਾਰੀ ਨਹੀਂ ਜੋ ਤੁਹਾਡੀ ਸੁਣੇ ਨਾ, ਸਗੋਂ ਯਹੋਵਾ ਪਰਮੇਸ਼ਵਰ ਵਿੱਚ ਤੇ ਤੁਹਾਡੇ ਵਿੱਚ ਜੁਦਾਈ ਪਾ ਦਿੱਤੀ ਹੈ ਸਿਰਫ ਪਾਪ ਨੇ। ਜਦੋਂ ਅਸੀਂ ਪਾਪ, ਬੁਰਿਆਈ ਔਰ ਬਦੀ ਕਰਦੇ ਹਾਂ, ਜੋ ਸਾਡੇ ਜੀਵਨ 'ਚ ਪਾਪ ਹੁੰਦਾ ਆ, ਉਹਦੇ ਕਰਕੇ ਜੋ ਸਾਡੇ ਕੋਲੋਂ ਪਰਮੇਸ਼ਵਰ ਦੀ ਦਇਆ ਜਿਹੜੀ ਹੈ, ਪ੍ਰਭੂ ਦਾ ਜਿਹੜਾ ਜਲਾਲ ਹੁੰਦਾ ਆ, ਉਹ ਦੂਰ ਹੋ ਜਾਂਦਾ ਆ। ਇਸ ਕਰਕੇ ਪ੍ਰਭੂ ਦਾ ਵਚਨ ਕਹਿੰਦਾ ਹੈ ਕਿ ਯਹੋਵਾ ਦਾ ਹੱਥ ਸੋਟਾ ਨਹੀਂ, ਕੰਨ ਵੀ ਭਾਰੀ ਨਹੀਂ, ਜੋ ਬਚਾਵੇ ਨਾ, ਸੁਣੇ ਨਾ, ਸਗੋਂ ਪ੍ਰਭੂ ਦੇ ਵਿੱਚ ਜੁਦਾਈ ਪੈ ਜਾਂਦੀ ਹੈ ਪਾਪ ਦੇ ਕਰਕੇ। ਇਸ ਕਰਕੇ ਜਿਹੜਾ ਪਾਪ ਜੀਵਨ ਦੇ ਵਿੱਚ ਹੁੰਦਾ ਆ, ਉਹਦੇ ਤੋਂ ਉਹਦੇ ਨਾਲ ਸਾਡੇ ਪ੍ਰਭੂ ਤੋਂ ਜੁਦਾਈ ਪੈਂਦੀ ਹੈ। ਤੇ ਅਸੀਂ ਆਪਣੇ ਆਪ ਨੂੰ ਜਦੋਂ ਪਾਪ ਤੋਂ ਦੂਰ ਕਰਦੇ ਹਾਂ ਤਾਂ ਪਰਮੇਸ਼ਵਰ ਸਾਡੇ ਨੇੜੇ ਰਹਿੰਦਾ ਆ, ਪ੍ਰਭੂ ਸਾਨੂੰ ਬਚਾ ਲੈਂਦਾ ਆ, ਛਡਾ ਲੈਂਦਾ ਆ। ਇਸ ਕਰਕੇ ਸਾਨੂੰ ਆਪਣੇ ਪਾਪਾਂ ਤੋਂ ਇਕਰਾਰ ਕਰਨਾ ਚਾਹੀਦਾ ਹੈ, ਆਪਣੇ ਗੁਨਾਹਾਂ ਤੋਂ ਇਕਰਾਰ ਕਰਨਾ ਚਾਹੀਦਾ। ਇਸੇ ਕਰਕੇ ਯਸਾਇਆ ਦਾ ਵਚਨ ਪਹਿਲਾ ਅਧਿਆਇ ਔਰ ਉਸ ਦਾ ਜਦੋਂ ਤੁਸੀਂ ਸੋਲਾਂ ਵਚਨ ਪੜ੍ਹੋਗੇ, ਲਿਖਿਆ, ਨਹਾਓ, ਆਪਣੇ ਆਪ ਨੂੰ ਪਾਕ ਕਰੋ, ਆਪਣੇ ਬੁਰੇ ਕੰਮ ਆਪਣੀਆਂ ਆਪਣੇ ਬੁਰੇ ਕੰਮਾਂ ਨੂੰ ਮੇਰੀਆਂ ਅੱਖਾਂ ਤੋਂ ਦੂਰ ਕਰੋ।
ਬੁਰਿਆਈ ਨੂੰ ਛੱਡੋ। ਤੋ ਪ੍ਰਭੂ ਦਾ ਵਚਨ ਕਹਿੰਦਾ, ਜਦੋਂ ਤੁਸੀਂ ਕਰੋਗੇ, ਬੁਰਿਆਈ ਨੂੰ ਦੂਰ ਕਰੋਗੇ, ਜੇ ਤੁਸੀਂ ਉਹਦੇ ਉੱਨੀ ਵਚਨ ਵਿੱਚ ਲਿਖਿਆ, ਜੇ ਤੁਸੀਂ ਖੁਸ਼ੀ ਨਾਲ ਮੰਨੋ, ਤੁਸੀਂ ਧਰਤੀ ਦੇ ਪਦਾਰਥ ਖਾਓਗੇ। ਇਸ ਕਰਕੇ ਅਜ਼ੀਜ਼ ਭੈਣ ਭਰਾਓ, ਜਦੋਂ ਅਸੀਂ ਪਰਮੇਸ਼ਵਰ ਦੇ ਵਚਨਾਂ ਨੂੰ ਮੰਨ ਲੈਂਦੇ ਹਾਂ, ਪ੍ਰਭੂ ਦੇ ਵਚਨਾਂ ਨੂੰ ਕਬੂਲ ਕਰ ਲੈਂਦੇ ਹਾਂ ਤੇ ਆਪਣੇ ਪਾਪਾਂ ਦਾ ਇਕਰਾਰ ਕਰਕੇ ਆਪਣੀਆਂ ਬਦੀਆਂ ਤੋਂ ਛੁਟਕਾਰਾ ਪਾਉਂਦੇ ਹਾਂ ਯਿਸੂ ਨਾਮ 'ਚ, ਤੇ ਅਸੀਂ ਆਪਣੇ ਆਪ ਦਾ ਇਕਰਾਰ ਕਰਦੇ ਹਾਂ ਤੇ ਪ੍ਰਭੂ ਦਾ ਵਚਨ ਕਹਿੰਦਾ, ਜੇ ਤੁਸੀਂ ਖੁਸ਼ੀ ਨਾਲ ਮੰਨੋਗੇ ਤੇ ਧਰਤੀ ਦੇ ਸਾਰੇ ਪਦਾਰਥ ਖਾਓਗੇ। ਧਰਤੀ ਦੀਆਂ ਹਰ ਖੁਸ਼ੀਆਂ ਵੀ ਅਸੀਂ ਪਾ ਲਵਾਂਗੇ ਔਰ ਇਸ ਤੋਂ ਉੱਪਰ ਵੱਧ ਕੇ ਕਿ ਸਾਡੇ ਵਾਸਤੇ ਸਵਰਗ ਵਿੱਚ ਵੀ ਆਨੰਦ ਰੱਖਿਆ ਹੈ ਪ੍ਰਭੂ ਨੇ, ਜਦੋਂ ਅਸੀਂ ਪਾਪ ਤੋਂ ਅਲੱਗ ਹੋਵਾਂਗੇ। ਇਸ ਕਰਕੇ ਸਾਰੀ ਬਦੀ ਤੋਂ, ਸਾਰੇ ਗੁਨਾਹਾਂ ਤੋਂ, ਪਾਪ ਤੋਂ ਜਦੋਂ ਅਸੀਂ ਵੱਖਰੇ ਹੋਵਾਂਗੇ ਔਰ ਪਰਮੇਸ਼ਵਰ ਦੀ ਕਿਰਪਾ ਹੋਵੇਗੀ, ਇਹ ਸਾਰੀਆਂ ਜਿਹੜੀਆਂ ਬਰਕਤਾਂ ਸਾਡੇ ਵਾਸਤੇ ਖੁਦਾ ਨੇ ਤਿਆਰ ਕੀਤੀਆਂ, ਪ੍ਰਭੂ ਨੇ ਜੋ ਸਾਡੇ ਵਾਸਤੇ ਰੱਖੀਆਂ, ਇਹਦੇ ਅਸੀਂ ਵਾਰਸ ਵੀ ਬਣ ਜਾਵਾਂਗੇ। ਪਰ ਪਰਮੇਸ਼ਵਰ ਦਾ ਵਚਨ ਕਹਿੰਦਾ ਆ ਕਿ ਸਾਰੀਆਂ ਚੰਗੀਆਂ ਚੀਜ਼ਾਂ, ਸਾਰੀਆਂ ਖੁਸ਼ੀਆਂ ਜੋ ਸਾਡੇ ਵਾਸਤੇ ਪ੍ਰਭੂ ਨੇ ਰੱਖੀਆਂ ਹੋਈਆਂ ਨੇ, ਉਹਨਾਂ ਨੂੰ ਡੱਕਿਆ ਹੋਇਆ ਹੈ ਤੇ ਪਾਪ ਨੇ, ਗੁਨਾਹਾਂ ਨੇ। ਜਦੋਂ ਅਸੀਂ ਗੁਨਾਹਾਂ ਨੂੰ ਆਪਣੇ ਜੀਵਨ ਚੋਂ ਦੂਰ ਕਰਦੇ ਹਾਂ ਤੇ ਪਰਮੇਸ਼ਵਰ ਦੀ ਬਖਸ਼ਿਸ਼ ਜਿਹੜੀ ਹੈ ਉਹ ਸਾਡੇ ਜੀਵਨ 'ਚ, ਸਾਡੇ ਪਰਿਵਾਰ 'ਚ, ਸਾਡੀ ਕਮਾਈ 'ਚ ਬਹੁਤ ਆਵੇਗੀ ਔਰ ਅਸੀਂ ਬੁਲੰਦੀਆਂ ਨੂੰ ਛੂਹਾਂਗੇ ਇਸ ਧਰਤੀ ਦੇ ਉੱਤੇ ਵੀ ਔਰ ਆਉਣ ਵਾਲੇ ਜਹਾਨ ਦੇ ਉੱਤੇ ਵੀ ਆਸ਼ੀਸ਼ ਪਾਵਾਂਗੇ ਔਰ ਬਰਕਤ ਪਾਵਾਂਗੇ। ਆਈਏ ਫਿਰ ਆਪਣੇ ਆਪ ਨੂੰ ਪ੍ਰਭੂ ਜੀ ਦੇ ਜਲਾਲੀ ਹੱਥ ਵਿੱਚ ਦਈਏ ਤੇ ਆਪਣੇ ਗੁਨਾਹਾਂ ਤੋਂ ਮੁੜ ਆਈਏ ਤੇ ਪ੍ਰਭੂ ਜੀ ਦੇ ਨਾਲ ਚੱਲਾਂਗੇ, ਸਭ ਕੁਝ ਅਸੀਂ ਪਾਵਾਂਗੇ। ਖੁਦਾਵੰਦ ਬਹੁਤ ਬਰਕਤ ਦੇਵੇ, ਪ੍ਰਭੂ ਬਹੁਤ ਆਸ਼ੀਸ਼ ਦੇਵੇ। ਅੱਜ ਦੀ ਜੋ ਦਿਨ ਹੈ ਅੱਜ ਦਾ, ਖੁਦਾਵੰਦ ਦੀ ਬਰਕਤ ਦਾ ਮੇਰੇ ਤੁਹਾਡੇ ਵਾਸਤੇ ਬਣਾਇਆ ਹੈ। ਆਪਣੇ ਆਪ ਨੂੰ ਪਰਮੇਸ਼ਵਰ ਦੇ ਜਲਾਲੀ ਹੱਥ ਵਿੱਚ ਦੇ ਕੇ ਸਫਲਤਾ ਨੂੰ ਪਾਈਏ, ਆਪਣੇ ਪਰਿਵਾਰ ਦੇ ਲਈ ਔਰ ਆਪਣੇ ਲਈ ਬਹੁਤ ਬਰਕਤ ਨੂੰ ਅਸੀਂ ਤਿਆਰ ਕਰ ਸਕਾਂਗੇ। ਖੁਦਾਵੰਦ ਬਹੁਤ ਬਰਕਤ। ਆਮੀਨ, ਆਮੀਨ, ਆਮੀਨ।